ਆਪਣੇ ਫਲੈਸ਼ ਔਨ ਕਰੋ, ਰੀਲਸ ਬਣਾਓ ਪਲੀਜ਼।
ਆਓ ਦੁਨੀਆ ਨੇ ਮਾਰਿਆ ਸੀ ਤਾਨਾ ਮਾਲਕਾ, ਮੂਹਰੇ ਲਾ ਕੇ ਰੱਖਿਆ
ਹਾਂ, thank ਯੂ. ਆਓ ਜੀ, ਸੋ ਤਿੰਨੋਂ ਸੈਲੀਬ੍ਰਿਟੀਜ਼ ਤੁਹਾਡੇ ਮੌਜੂਦ, ਜਸ ਬਾਜਵਾ ਜੀ, ਮੈਮ ਨੀਰੂ ਬਾਜਵਾ ਐਂਡ ਅੰਮ੍ਰਿਤ ਮਾਨ।
ਸਾਹ ਲੈਣਾ ਭਾਵੇਂ ਅਸੀਂ ਸ਼ੁਕਰਾਨਾ ਤੇਰਾ ਸ਼ੁਕਰਾਨਾ ਮਾਲਕਾ। ਦੁਨੀਆ ਨੇ ਮਾਰਿਆ ਸੀ ਤਾਨਾ,
ਸੋ ਬਹੁਤ ਬਹੁਤ welcome everybody. ਸ਼ੁਕਰਾਨਾ ਮੂਵੀ ਦੀ ਪੂਰੀ ਟੀਮ ਸਾਡੇ ਕੋਲੇ ਪਹੁੰਚ ਚੁੱਕੀ ਆ।
ਭਾਵੇਂ ਅਸੀਂ ਭੁੱਲ ਭੁੱਲਦੇ ਨਹੀਂ
The beauty queen ma'am Neeru Bajwa, Mister Amrit Maan and Jass Bajwa ji. ਜੀ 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 ਆਓ please, Jass Bajwa ji welcome and ma'am Neeru Bajwa ji welcome, Mister Amrit Maan ji welcome.
ਤੁਹਾਡੇ ਨਾਲ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਾਡਾ ਸਤਾਈ ਤਰੀਕ ਨੂੰ ਫਿਲਮ ਆ ਰਹੀ ਹੈ ਜੀ ਸ਼ੁਕਰਾਨਾ। ਮੈਂ ਤੁਹਾਡਾ ਆਪਦਾ ਬੱਚਾ, ਅਸੀਂ ਇਹਨਾਂ ਗਲੀਆਂ 'ਚ ਹੀ ਖੇਡਦੇ ਵੱਡੇ ਹੋਏ ਆ। ਮੇਰਾ ਕਈ ਲੋਕ ਮੈਨੂੰ ਕਹਿ ਦਿੰਦੇ ਆ ਵੀ ਵੀਰੇ ਤੁਸੀਂ ਗੋਨਿਆਣੇ ਦਾ ਨਾਮ ਅੱਗੇ ਲੈ ਕੇ ਆਂਦਾ, ਪਰ ਨਾ, ਇਹ ਝੂਠ ਹੈ, ਗੋਨਿਆਣੇ ਨੇ ਮੇਰਾ ਨਾਮ ਅੱਗੇ ਲੈ ਕੇ ਆਂਦਾ।
ਇੱਕ ਵਾਰੀ ਹੂਟਿੰਗ ਕਰ ਲਓ ਜੀ ਸਭ ਜਣੇ।
ਮੈਨੂੰ ਗੁਰੂ ਮਹਾਰਾਜ ਨੇ ਜਿੰਨਾ ਕੁ ਵੀ ਅੱਜ ਤੱਕ ਬਖਸ਼ਿਆ, ਇਹਦੇ 'ਚ ਤੁਹਾਡਾ, ਤੁਹਾਡੀਆਂ ਦੁਆਵਾਂ, ਮੇਰੇ ਏਰੀਏ ਦੀਆਂ ਦੁਆਵਾਂ, ਮੇਰੇ ਪਿੰਡ ਦੀਆਂ ਦੁਆਵਾਂ, ਮੇਰੀ ਮਿੱਟੀ ਦੀਆਂ ਦੁਆਵਾਂ ਸ਼ਾਮਲ ਹੈ। ਅਸੀਂ ਅੱਜ ਤੁਹਾਨੂੰ ਫਰਿਆਦ ਕਰਨ ਆਏ ਆ, ਬੇਨਤੀ ਕਰਨ ਆਏ ਆ ਕਿ ਤੁਹਾਡੇ ਬੱਚੇ ਦੀ ਫਿਲਮ ਆ ਰਹੀ ਹੈ ਸਤਾਈ ਸਤੰਬਰ ਨੂੰ ਸ਼ੁਕਰਾਨਾ। ਤੁਹਾਡੇ ਤੁਹਾਡੇ ਪਰਿਵਾਰ ਦੇ ਬੱਚੇ ਦੀ ਫਿਲਮ ਹੈ, ਤੁਸੀਂ ਪਰਿਵਾਰਾਂ ਨਾਲ ਦੇਖਣ ਜਾਣੀ ਹੈ। ਦੇਖਣ ਜਾਓਗੇ ਸ਼ੁਕਰਾਨਾ? ਆ ਸਾਰੇ ਜਿਹੜੇ ਛੱਤਾਂ ਤੇ ਵੀ ਭੈਣਾਂ, ਹੈਲੋ, ਠੀਕ ਠਾਕ ਹੋ? ਜਿਹੜੇ ਛੱਤਾਂ ਤੇ ਵੀ ਖੜੇ ਆ, ਇੱਧਰ ਵੀ ਹੈਲੋ। ਅੱਛਾ ਲਓ ਜੀ, ਹੁਣ ਨੀਰੂ ਬਾਜਵਾ ਜੀ ਸਿੱਧਾ ਲਲਕਾਰੇ ਤੋਂ ਸਟਾਰਟ ਕਰਦੇ, ਇਹਨਾਂ ਦਾ ਸੁਭਾਅ ਬਹੁਤ ਕੱਬਾ। ਅੱਛਾ ਹੁਣ ਆਪਾਂ ਤਿੰਨ ਗਿਣਾਂਗੇ, ਇਹ ਲਲਕਾਰੇ ਤੋਂ ਸ਼ੁਰੂ ਕਰਨਗੇ, ਫਿਰ ਬਾਈ ਤੋਂ ਦਿਲ ਦੇ ਰਾਜੇ ਗਾਣਾ ਵੀ ਸੁਣਨਾ ਆਪਾਂ। ਸੋ ਤਿੰਨ ਗਿਣਦੇ ਆ, ਇੱਕ ਦੋ ਤਿੰਨ।
ਇੱਕ ਵਾਰੀ ਕਲੈਪਿੰਗ ਕਰ ਲਓ ਐਵਰੀਬਾਡੀ।
ਜ਼ੋਰਦਾਰ ਤਾੜੀਆਂ, ਜ਼ੋਰਦਾਰ ਤਾੜੀਆਂ। ਅੱਛਾ ਆ ਲਓ ਜੀ, ਦੋ ਗੱਲਾਂ ਕਰੋ ਸਾਡੇ ਪਿੰਡ ਵਾਲਿਆਂ ਨਾਲ। ਇਹ ਬਹੁਤ ਖੁਸ਼ ਨੇ, ਕਹਿੰਦੇ ਵੀ ਨੀਰੂ ਬਾਜਵਾ ਗੋਨਿਆਣੇ ਮੰਡੀ ਆਈ ਆ ਅੱਜ। ਮੈਨੂੰ ਬਥੇਰੇ ਮੈਸੇਜ ਆਏ, ਕਹਿੰਦੇ ਬਾਈ ਤੂੰ ਤਾਂ ਸਾਡਾ ਹੀ ਆ ਯਾਰ, ਨੀਰੂ ਬਾਜਵਾ ਤੇ ਜੱਸ ਬਾਜਵਾ ਆ ਰਹੇ ਆ ਕਿ ਨਹੀਂ ਆ ਰਹੇ? ਮੈਂ ਕਿਹਾ ਆ ਰਹੇ ਆ ਯਾਰ, ਤਾੜੀਆਂ ਲਾ ਦਿਓ ਦੋਨਾਂ ਦੇ ਨਾਂ ਤੇ। ਆ ਲਓ ਨੀਰੂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਪਿਆਰ ਤੁਹਾਨੂੰ ਸਾਰਿਆਂ ਨੂੰ ਤੇ ਅੰਮ੍ਰਿਤ ਜੀ, thank you ਕਿ ਤੁਸੀਂ ਅੱਜ ਸਾਨੂੰ ਗੋਨਿਆਣਾ ਲੈ ਕੇ ਆਏ। ਬਹੁਤ ਬਹੁਤ ਖੁਸ਼ੀ ਹੋਈ ਅੱਜ ਇੱਥੇ ਆ ਕੇ ਤੁਹਾਨੂੰ ਮਿਲ ਕੇ। ਤੁਸੀਂ ਪਲੀਜ਼ ਸ਼ੁਕਰਾਨਾ ਫਿਲਮ ਜ਼ਰੂਰ ਜਾ ਕੇ ਦੇਖਿਓ ਆਪਦੇ ਪਰਿਵਾਰਾਂ ਨਾਲ। ਕੱਲੇ ਕੱਲੇ ਵੈਸੇ ਵੀ ਜਾ ਸਕਦੇ ਹੋ, ਬਟ ਜੇ ਪਰਿਵਾਰ ਨਾਲ ਜਾਓਗੇ ਤਾਂ ਵਧੀਆ ਗੱਲ ਆ। Thank you so ਮੱਚ ਸਾਰਿਆਂ ਨੂੰ, ਬਹੁਤ ਬਹੁਤ ਪਿਆਰ। ਬਸ ਮੈਨੂੰ ਇੰਨੀਆਂ ਗੱਲਾਂ ਆਉਂਦੀਆਂ, ਬਾਕੀ ਮੈਂ ਜੱਸ ਜੀ ਨੂੰ ਦੇ ਦਿੰਦੀ ਹਾਂ।
ਕਿਵੇਂ ਹੋ ਜੀ, ਠੀਕ ਠਾਕ ਹੋ? ਅੱਛਾ, ਮੈਂ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਪੰਜਾਬੀ ਇੰਡਸਟਰੀ ਨੂੰ ਇੱਕ ਹੀਰਾ ਦਿੱਤਾ, ਉਹਦਾ ਨਾਮ ਅੰਮ੍ਰਿਤ ਮਾਨ ਹੈ। ਇੱਕ ਤਾੜੀ ਭਰਾ ਦੇ ਨਾਂ ਤੇ ਲਾ ਦਿਓ। ਅੰਮ੍ਰਿਤ ਕਹਿੰਦਾ ਸੀਗਾ ਕਿ ਮੈਂ ਤੁਹਾਡਾ ਬੱਚਾ, ਤੁਸੀਂ ਮੇਰੀ ਫਿਲਮ ਜ਼ਰੂਰ ਦੇਖ ਕੇ ਆਇਓ। ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਹਾਡੇ ਪੁੱਤ ਦੀ ਫਿਲਮ ਆ ਰਹੀ ਹੈ। ਇਹ ਨਾ ਤੁਹਾਨੂੰ ਕਹੇ ਕਿ ਸ- ਅਸੀਂ ਤਾਂ ਬਣਾ ਹੀ ਦਿੱਤੀ, ਉਲਟਾ ਇਹ ਹੈ ਕਿ ਤੁਸੀਂ ਆਂਢ ਗੁਆਂਢ ਨੂੰ ਦੱਸਿਓ ਕਿ ਸਾਡੇ ਮੁੰਡੇ ਦੀ ਫਿਲਮ ਆ ਰਹੀ ਹੈ। ਸੋ ਉਹਦੇ ਨਾਲ ਨਾਲ ਸਾਡੀ ਯਾਰੀ ਹੈ, ਦਸ ਬਾਰਾਂ ਸਾਲ ਹੋ ਗਏ ਸਾਨੂੰ ਇਕੱਠਿਆਂ ਨੂੰ। ਜ਼ਿੰਦਗੀ ਦਾ ਹਰ ਚੰਗਾ ਮਾੜਾ ਦੌਰ ਹੈ ਜਿਹੜਾ ਅਸੀਂ ਇਕੱਠਿਆਂ ਨੇ ਭਰਾਵਾਂ ਨੇ ਦੇਖਿਆ। ਸਾਰੇ ਭਰਾਵਾਂ ਤੇ ਭੈਣਾਂ ਨੂੰ ਬਹੁਤ ਬਹੁਤ ਸਤਿਕਾਰ, ਜਿੰਨੇ ਸੱਜਣ ਤੁਸੀਂ ਪਹੁੰਚੇ ਹੋਏ ਹੋ। ਬਸ ਮੈਂ ਬੇਨਤੀ ਇੰਨੀ ਕਰਨਾ ਚਾਹੂੰਗਾ ਕਿ ਫਿਲਮਾਂ, ਪੰਜਾਬੀ ਫਿਲਮਾਂ ਦਾ ਇੱਕ ਬਹੁਤ ਵਧੀਆ ਦੌਰ ਆ ਰਿਹਾ ਹੈ, ਜਿਹਦੇ 'ਚ ਆਪਣੀਆਂ ਪਰਿਵਾਰਕ ਫਿਲਮਾਂ, ਆਪਣੇ ਇਤਿਹਾਸ ਤੇ ਫਿਲਮਾਂ ਜਿਹੜੀਆਂ ਲਗਾਤਾਰ ਬਣ ਰਹੀਆਂ ਨੇ, ਤੁਸੀਂ ਉਹਨਾਂ ਨੂੰ ਪਿਆਰ ਦੇ ਰਹੇ ਹੋ। ਸਤਾਈ ਤਰੀਕ ਨੂੰ ਸ਼ੁਕਰਾਨਾ ਦੇਖ ਕੇ ਆਇਓ ਜ਼ਰੂਰ ਆਪਣੇ ਪਰਿਵਾਰਾਂ ਦੇ ਨਾਲ।
ਕਲੈਪਿੰਗ ਕਰਦੇ ਜੀ ਜ਼ੋਰਦਾਰ ਐਵਰੀਬਾਡੀ ਹੂਟਿੰਗ ਦੇ ਨਾਲ, ਕਿਉਂਕਿ
ਔਰ ਵੱਡੀ ਗੱਲ ਇਹ ਹੁੰਦੀ ਹੈ, ਜਿੱਥੇ ਬੰਦਾ ਰਿਹਾ ਹੁੰਦਾ, ਜਿੰਨਾ ਗਲੀਆਂ 'ਚ ਖੇਡਿਆ ਹੁੰਦਾ, ਇਹਨਾਂ ਪਿੰਡਾਂ ਕਰਕੇ, ਇਹਨਾਂ ਸ਼ਹਿਰਾਂ ਕਰਕੇ ਅੱਜ ਜੇ ਦੁਨੀਆ 'ਚ ਸਾਡਾ ਨਾਂ ਹੈ, ਆਪਣੇ ਪਿੰਡਾਂ ਕਰਕੇ ਹੈ, ਆਪਣੇ ਭਾਈਚਾਰੇ ਕਰਕੇ ਹੈ। ਉਹਦੇ 'ਚ ਤੁਸੀਂ ਸਾਰੇ ਜਣੇ ਆਉਂਦੇ ਹੋ। ਤੁਹਾਨੂੰ ਦੁਨੀਆ ਜਿੱਥੇ ਵੀ ਮਰਜ਼ੀ ਜਾਈਏ, ਆਪਣਾ ਪਿੰਡ, ਆਪਣਾ ਸ਼ਹਿਰ ਹਮੇਸ਼ਾ ਦਿਲ 'ਚ ਧੜਕਦਾ ਹੈ। ਅੰਮ੍ਰਿਤ ਦੇ ਮੂੰਹੋਂ ਮੈਂ ਜਿੰਨੀ ਵਾਰੀ ਸੁਣਿਆ, ਇਹੀ ਸੁਣਿਆ ਕਿ ਯਾਰ ਮੈਂ ਦੁਨੀਆ 'ਚ ਜਿੱਥੇ ਮਰਜ਼ੀ ਚਲਾ ਜਾਵਾਂ, ਪਰ ਗੋਨਿਆਣੇ ਦੇ ਉੱਤੇ ਮੈਨੂੰ ਕੁਝ ਨਹੀਂ ਹੈਗਾ। ਸੋ ਗੋਨਿਆਣੇ ਨੂੰ, ਪੂਰੇ ਪੰਜਾਬ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਸਤਾਈ ਤਰੀਕ ਨੂੰ ਸ਼ੁਕਰਾਨਾ। ਹੁਣ ਗਾਣਾ ਸੁਣੀਏ ਅੰਮ੍ਰਿਤ ਮਾਨ ਤੋਂ।
ਅਸੀਂ ਗਾਣੇ ਤੋਂ ਪਹਿਲਾਂ ਇੱਕ ਗੱਲ ਸ਼ੇਅਰ ਕਰਨੀ ਚਾਹੁੰਦਾ ਜਿਹੜੀ ਬਹੁਤ ਜ਼ਰੂਰੀ ਹੈ। ਅਸੀਂ ਇੱਕ ਛੋਟੀ ਜਿਹੀ ਅਨਾਉਂਸਮੈਂਟ ਮੈਂ ਆਪਦੀ ਕਰਨੀ ਸੀਗੀ, ਮੇਰੇ ਦਿਲ 'ਚ ਸੀ, ਇਦੋਂ ਵਧੀਆ ਮੈਨੂੰ ਲੱਗਦਾ ਮੰਚ ਸ਼ਾਇਦ ਨਾ ਮਿਲੇ। ਅੱਛਾ, ਆਪਣੇ ਇੱਥੇ ਸਰਕਾਰੀ ਸਕੂਲ ਹੈ, ਤੁਹਾਨੂੰ ਪਤਾ ਹੈ, ਮੁੰਡਿਆਂ ਦਾ ਵੀ ਹੈ, ਕੁੜੀਆਂ ਦਾ ਵੀ ਹੈ। ਸਰਕਾਰੀ ਸਕੂਲ ਦੇ ਵਿੱਚ ਦਸਵੀਂ 'ਚ ਜਾਂ ਬਾਰ੍ਹਵੀਂ 'ਚ ਜਿਹੜੇ ਵੀ ਸਟੂਡੈਂਟ ਪਹਿਲੇ, ਦੂਜੇ ਜਾਂ ਤੀਜੇ ਨੰਬਰ ਤੇ ਆਉਣਗੇ, ਉਹਨਾਂ ਨੇ ਅੱਗੇ ਕਿਹੜੀ ਵੀ ਪੜ੍ਹਾਈ ਕਰਨੀ ਹੈ, ਉਹਨਾਂ ਨੇ ਕੁਝ ਵੀ ਅੱਗੇ ਕਰਨਾ, ਪੜ੍ਹਨਾ ਚਾਹੁੰਦੇ ਆ, ਗਾਂਹ ਸਟੱਡੀਜ਼ ਕਰਨਾ ਚਾਹੁੰਦੇ ਆ, ਮੈਂ ਉਹਨਾਂ ਦੇ ਨਾਲ ਖੜਾ। ਫੀਸ ਫੂਸ ਦੀ ਲੋੜ ਹੋਈ, ਚਿੰਤਾ ਨਹੀਂ ਕਰਨੀ, ਤੁਹਾਡਾ ਭਰਾ ਖੜਾ। ਇਹ ਵੀ ਨਹੀਂਗਾ ਵੀ ਅੱਜ ਮੈਂ ਬੋਲ ਕੇ ਚਲਾ ਗਿਆ ਤੇ ਇਸ ਤੋਂ ਬਾਅਦ ਗੱਲ ਖਤਮ। ਸਾਡੀ ਟੀਮ ਤੁਹਾਡੇ ਨਾਲ ਪੂਰੇ ਟੱਚ 'ਚ ਰਹੂਗੀ, ਤੁਹਾਡਾ ਭਰਾ ਟੱਚ 'ਚ ਰਹੂਗਾ। ਪੜ੍ਹਨ ਵਾਲੇ ਬੱਚੇ ਆ ਜਿਹੜੇ ਇੰਟੈਲੀਜੈਂਟ ਬੱਚੇ ਆ, ਉਹਨਾਂ ਦੇ ਨਾਲ ਖੜੇ ਆ, ਹਮੇਸ਼ਾ ਖੜੇ ਰਵਾਂਗੇ। ਤੇ ਅੱਜ ਮੌਕਾ ਵੀ ਮਿਲ ਗਿਆ ਮੈਨੂੰ ਅਨਾਉਂਸਮੈਂਟ ਕਰਨ ਦਾ, ਨਹੀਂ ਤਾਂ ਮੈਂ ਸੋਸ਼ਲ ਮੀਡੀਆ ਤੇ ਪਾਉਣੀ ਚਾਹੁੰਦਾ ਸੀ। ਮੈਂ ਕਿਹਾ ਮੈਂ ਆ ਕੇ ਤੁਹਾਨੂੰ ਦੱਸ ਕੇ ਜਾਊਂਗਾ। ਤੇ ਹੁਣ ਜਦੋਂ ਆਪਾਂ ਆਵਾਂਗੇ, ਹੌਲੀ ਹੌਲੀ ਚੰਗੇ ਕੰਮ ਕਰਨੇ ਸ਼ੁਰੂ ਕਰਨੇ ਆ ਸਾਰਿਆਂ ਨੇ ਰਲ ਮਿਲ ਕੇ। ਤੁਸੀਂ ਮੇਰਾ ਸਾਥ ਦਿਓਗੇ ਕਿ ਨਹੀਂ ਦਿਓਗੇ, ਪਹਿਲਾਂ ਇਹ ਦੱਸ ਦੇ ਮੇਰਾ ਵੀਰ।
ਆਪਾਂ ਰਲ ਮਿਲ ਕੇ ਸਾਰੇ ਜਿਹੜੇ ਬੱਚੇ ਆਪਾਂ ਪੜ੍ਹਨ ਕੰਨੀ ਹੋ ਜਾਈਏ, ਸਾਰੇ ਆਪਾਂ ਅਫਸਰ ਬਣੀਏ। ਤੇ ਧੰਨਵਾਦ ਇੱਕ ਵਿਸ਼ਾਲ ਬਾਈ ਦਾ ਵੀ, ਜਿਹਦਾ ਸਾਊਂਡ ਹੈ, ਇਹਨੇ ਪ੍ਰਬੰਧ ਕਰਿਆ ਮੁੰਡੇ ਨੇ ਸਾਰਾ। ਵਿਸ਼ਾਲ ਬਾਈ, ਬਹੁਤ ਬਹੁਤ ਧੰਨਵਾਦ। ਤੇ ਇੱਕ ਸਾਡੇ ਬਾਈ ਜੀ ਗੁਰਪ੍ਰੀਤ ਬਾਈ ਨੇ, ਇਹਨਾਂ ਨੇ ਸਾਰਾ ਸਾਨੂੰ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਦੀ ਜਿਹੜਾ ਸਾਥ ਮਿਲਿਆ ਸਾਨੂੰ ਇਹਨਾਂ ਨੇ, ਇਹਨਾਂ ਦੇ ਨਾਂ ਤੇ ਤਾੜੀ ਹੋ ਜਾਏ ਇੱਕ ਜ਼ੋਰਦਾਰ ਜੀ। ਹੁਣ ਤੁਹਾਨੂੰ ਗਾਣਾ ਸੁਣਾਉਣ ਲੱਗੇ ਆ ਜੀ, ਸ਼ੁਕਰਾਨਾ। ਕਿਵੇਂ ਚੀਕੂ, ਠੀਕ ਹੈ? ਵਧੀਆ। ਚੀਕੂ ਸਾਡਾ ਭਰਾ ਸੀ, ਬਹੁਤ ਕ੍ਰਿਕਟ ਖੇਡੀ ਹੈ ਇਕੱਠਿਆਂ ਨੇ।
ਅੱਛਾ, ਪਿੰਡਾਂ ਦਾ ਸ਼ਹਿਰਾਂ ਦਾ ਇਹੀ ਫਾਇਦਾ ਹੁੰਦਾ, ਜਦੋਂ ਆਪਣੇ ਪਿੰਡ ਚ ਆਉਂਦੇ ਆ ਨਾ, ਸਾਰੇ ਇੱਕ ਦੂਜੇ ਦਾ ਨਾਮ ਪਤਾ ਹੁੰਦਾ। ਆ ਕਿੱਡਾ ਖੂਬਸੂਰਤ ਨਾਂ ਹੈ ਚੀਕੂ, ਕੀ ਬਾਤ ਹੈ।
ਤੁਹਾਨੂੰ ਸ਼ੁਕਰਾਨਾ ਗਾਣੇ ਦੀਆਂ ਦੋ ਲਾਈਨਾਂ ਸੁਣਾਉਣਾ। ਓ ਦੁਨੀਆ ਨੇ ਮਾਰਿਆ ਸੀ ਤਾਨਾ ਮਾਲਕਾ, ਮੂਹਰੇ ਲਾ ਕੇ ਰੱਖਿਆ ਜ਼ਮਾਨਾ ਮਾਲਕਾ। ਸਾਹ ਲੈਣਾ ਭਾਵੇਂ ਅਸੀਂ ਭੁੱਲ ਸਕਦੇ, ਭੁੱਲਦੇ ਨੀ ਤੇਰਾ ਸ਼ੁਕਰਾਨਾ ਮਾਲਕਾ, ਭੁੱਲਦੇ ਨੀ ਤੇਰਾ ਸ਼ੁਕਰਾਨਾ ਮਾਲਕਾ। ਫੁੱਲ ਸਾਰਿਆਂ ਤੋਂ ਸੋਹਣੇ ਜੋ ਗੁਲਾਬ ਚ ਹੋਇਆ, ਸ਼ੁਕਰ ਹੈ ਕਿ ਜਨਮ ਪੰਜਾਬ ਚ ਹੋਇਆ। ਬੇਬੇ ਸਾਡੇ ਚੁੱਲ੍ਹਿਆਂ ਦੀ ਰਾਣੀ ਰੱਜਦੀ, ਦੋਹੇ ਟਾਈਮ ਸ਼ੌਂਕ ਨਾਲ ਖਾਣਾ ਮਾਲਕਾ। ਦੁਨੀਆ ਨੇ ਮਾਰਿਆ ਸੀ ਤਾਨਾ ਮਾਲਕਾ, ਮੂਹਰੇ ਲਾ ਕੇ ਰੱਖਿਆ ਜ਼ਮਾਨਾ ਮਾਲਕਾ। ਸਾਹ ਲੈਣਾ ਭਾਵੇਂ ਅਸੀਂ ਭੁੱਲ ਸਕਦੇ, ਭੁੱਲਦੇ ਨੀ ਤੇਰਾ ਸ਼ੁਕਰਾਨਾ ਮਾਲਕਾ। ਕਲੈਪਿੰਗ ਕਰ ਲਓ ਜੀ ਜ਼ੋਰਦਾਰ। ਵੀਰੇ, ਆ ਆ ਆ ਜਿਹੜੇ ਬੰਦ ਕਰਾ ਲਓ, ਬੱਚੇ ਥੱਲੇ ਖੜੇ ਆ, ਕਿਸੇ ਦੀ ਅੱਖ 'ਚ ਵੱਜ ਜਾਣਾ। ਪਲੀਜ਼ ਆ ਜਿਹੜੇ ਪਾਇਰੋਜ਼ ਆ ਬੰਦ ਕਰਾ ਲਓ। ਅੱਛਾ, ਹੁਣ ਜ਼ਿਆਦਾ ਗੱਲਾਂ ਨਹੀਂ ਅਸੀਂ ਕਰਨੀਆਂ, ਅਸੀਂ ਇਹੀ ਕਹਿਣਾ ਕਿ ਸਤਾਈ ਤਰੀਕ ਨੂੰ ਜ਼ਰੂਰ ਦੇਖਣ ਜਾਇਓ। ਨੀਰੂ ਜੀ, ਇੱਕ ਵਾਰੀ ਪਿਆਰੇ ਜਿਹੇ ਬੋਲਣ ਨਾਲ ਸਾਰਿਆਂ ਨੂੰ ਇੱਕ ਹੋਰ ਸੱਦਾ ਦੇ ਦਿਓ, ਦੁਬਾਰਾ ਤੁਹਾਡੀ ਆਵਾਜ਼ ਸੁਣਨਾ ਚਾਹੁੰਦੇ ਆ, ਪਿਆਰ ਬਹੁਤ ਕਰਦਾ ਤੁਹਾਨੂੰ sir.
I I love you, I love you ਸਾਰਿਆਂ ਨੂੰ ਬਹੁਤ ਜ਼ਿਆਦਾ। ਜ਼ਰੂਰ ਜਾ ਕੇ ਦੇਖਿਓ ਸ਼ੁਕਰਾਨਾ ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ। Love you.
Love you ਜੀ, ਜਲਦੀ ਮਿਲਦੇ ਆ। ਸਾਡੇ ਵਾਲੇ ਫਿਲਮ ਜ਼ਰੂਰ ਦੇਖ ਕੇ ਆਇਓ। ਬੋਲੇ ਸੋ ਨਿਹਾਲ।